ਕੱਲ ਪੂਰੇ ਭਾਰਤ ਦੇ ਵਿੱਚ ਹੋਲੀ ਦਾ ਤਿਉਹਾਰ ਬੜੀ ਸ਼ਰਧਾ ਤੇ ਧੂਮਧਾਮ ਦੇ ਨਾਲ ਮਨਾਇਆ ਗਿਆ, ਜਿੱਥੇ ਇਸ ਹੋਲੀ ਦੇ ਤਿਉਹਾਰ ਦੇ ਦਿਨ ਲੋਕ ਇੱਕ ਦੂਜੇ ਨੂੰ ਰੰਗ ਲਗਾਉਂਦੇ ਹਨ ਅਤੇ ਉੱਥੇ ਹੀ ਮਾੜੀ ਮੋਟੀ ਤਕਰਾਰ ਨੂੰ ਲੈ ਕੇ ਲੋਕਾਂ ਦੇ ਵਿੱਚ ਲੜਾਈ ਝਗੜੇ ਵੀ ਹੋ ਜਾਂਦੇ ਨੇ। ਉੱਥੇ ਹੀ ਜਲੰਧਰ ਦੇ ਬਸਤੀ ਇਲਾਕੇ ਦੇ ਦੁਸਹਿਰਾ ਗਰਾਊਂਡ ਦੇ ਵਿੱਚ ਹੋਲੀ ਦੀ ਰਾਤ ਨੌਜਵਾਨਾਂ ਤੇ ਹਮਲਾ ਕਰ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ਮੁਲਜ਼ਮਾਂ ਨੇ ਪਹਿਲਾਂ ਇੱਕ ਨੌਜਵਾਨ ਤੇ ਹਮਲਾ ਕੀਤਾ। ਜਦੋਂ ਉਸ ਦਾ ਦੋਸਤ ਉਸ ਨੂੰ ਬਚਾਉਣ ਦੇ ਲਈ ਆਇਆ ਤਾਂ ਦੋਸ਼ੀਆਂ ਨੇ ਉਸ ਨੂੰ ਆਪਣੇ ਨਾਲ ਤਿਲਕ ਨਗਰ ਲਿਜਾ ਕੇ ਉੱਥੇ ਬੇਰਹਿਮੀ ਦੇ ਨਾਲ ਉਸ ਦੀ ਕੁੱਟਮਾਰ ਕੀਤੀ। ਹਮਲਾਵਰ ਕੋਈ ਹੋਰ ਨਹੀਂ ਸਗੋਂ ਜ਼ਖਮੀ ਨੌਜਵਾਨ ਦੇ ਆਸ-ਪਾਸ ਰਹਿਣ ਵਾਲੇ ਕੁਝ ਸ਼ਰਾਰਤੀ ਅਨਸਰ ਹੀ ਸਨ। ਦੇਰ ਸ਼ਾਮ ਦੋਵਾਂ ਨੌਜਵਾਨਾਂ ਨੂੰ ਇਲਾਜ ਦੇ ਲਈ ਜਲੰਧਰ ਦੇ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ ਅਤੇ ਮਾਮਲੇ ਦੀ ਸੂਚਨਾ ਸਿਵਲ ਹਸਪਤਾਲ ਤੋਂ ਬਾਅਦ ਪੁਲਿਸ ਕੰਟਰੋਲ ਰੂਮ ਨੂੰ ਦਿੱਤੀ ਗਈ।
ਗੱਲ ਕੋਈ ਨਹੀਂ ਹੋਈ, ਮੁੰਡਾ ਮੇਰਾ ਹੋਲੀ ਖੇਡਣ ਗਿਆ, ਕਹਿੰਦਾ ਮੰਮੀ ਹੈਗਾ ਮਹੱਲੇ 'ਚ ਹੀ ਸੀਗਾ। ਇੱਕਦਮ ਫਿਰ ਪਤਾ ਨਹੀਂ ਇਹਦਾ, ਮੈਂ ਫੋਨ ਕੀਤਾ, ਫੋਨ ਨਹੀਂ ਲੱਗਾ। ਮੈਂ ਕਿਹਾ ਕੀ ਹੋ ਗਿਆ? ਫਿਰ ਕਹਿੰਦਾ ਸੁੱਚ ਆਫ ਕੀਤਾ, ਮੁੰਡਿਆਂ ਨੇ ਫੋਨ ਖੋਹ ਲਿਆ, ਇਹਨੂੰ ਕੁੱਟ ਮਾਰ ਕੇ। ਛੋਟੇ ਬੱਚੇ ਨੇ ਦੱਸਿਆ ਕਿ ਉੱਥੇ ਤੁਹਾਡੇ ਪਾਰਕ 'ਚ ਪਿਆ ਵਾ ਦੁਸਹਿਰਾ ਗਰਾਊਂਡ ਦੀ। ਇਹ ਘਰ ਫਿਰ ਇਹ ਮੇਰੀ ਕੁੜੀ ਲੈ ਕੇ ਆਈ ਭੱਜ ਭੁੱਜ ਕੇ, ਲੱਭ ਲੁੱਭ ਕੇ, ਤੇ ਜਦ ਨੂੰ ਅਸੀਂ ਇਹ ਸਿਵਲ ਹਸਪੀਟਲ ਗਏ। ਇੱਕ ਇੱਕ ਤਾਂ ਮੇਰਾ ਮੁੰਡਾ ਵਾ, ਅਸੀਂ ਰਹਿਣਾ ਕਿਹਦੇ ਸਹਾਰੇ? ਮੇਰਾ ਇੱਕ ਇੱਕ ਤਾਂ ਮੁੰਡਾ ਹੈਗਾ।
ਦੇਸ਼ ਤੇ ਮਾਂ ਦਾ ਰੋ ਰੋ ਕੇ ਬੁਰਾ ਹਾਲ ਆ। ਇੱਕ ਮਾਂ ਰੋਂਦੀ ਵੀ ਕਿ ਕੋਈ ਗੱਲ ਤਾਂ ਹੋਊਗੀ, ਲੜਾਈ ਝਗੜੇ ਦਾ ਮੇਨ ਤਾਂ ਕੋਈ ਕਾਰਨ ਤਾਂ ਹੋਊਗਾ।
ਕੋਈ ਮੇਨ ਝਗੜਾ ਹੀ ਨਹੀਂ ਹੈਗਾ, ਕੁਛ ਨਹੀਂ ਹੈਗਾ। ਮੈਨੂੰ ਦੱਸਣ ਤੇ ਮੇਰੇ ਬੱਚੇ, ਇੱਕ ਇੱਕ ਤਾਂ ਮੇਰਾ ਮੁੰਡਾ ਹੈਗਾ, ਉਹਨਾਂ ਨੂੰ ਕੁੱਟ ਫੜ ਕੇ ਏਦਾਂ ਬੁਰੀ ਤਰ੍ਹਾਂ ਮਾਰ ਕੇ ਗਿਆ ਆ ਕਾੜਾ ਕੂੜਾ।
ਨਹੀਂ ਚਲੋ ਇਦਾਂ ਤਾਂ ਕੋਈ ਕੁੱਟਦਾ ਨਹੀਂ, ਕੋਈ ਵਜ੍ਹਾ ਤਾਂ ਹੋਊਗੀ ਦੀਦੀ, ਕੋਈ ਨਾ ਕੋਈ ਗੱਲਬਾਤ ਹੋਊਗੀ ਕੋਈ।
ਵਜ੍ਹਾ ਵੁਜਾ ਤਾਂ ਕੋਈ ਨਹੀਂ ਹੈਗੀ, ਹੁਣ ਮੈਂ ਕੀ ਦੱਸਾਂ, ਮੈਂ ਕਿਹੜਾ।
ਸਾਨੂੰ ਸ਼ਰੇਆਮ ਧਮਕੀ ਦੇ ਕੇ ਗਏ ਨੇ,
ਹਾਂਜੀ, ਕਿੰਨੇ
ਹਾਂ,
ਠੀਕ ਹੈ।
ਕਿੰਨਾਂ ਨੇ ਕੁੱਟੇ, ਉਹਨਾਂ ਨੇ ਧਮਕੀ ਦਿੱਤੀ?
ਹਾਂਜੀ, ਉਹ ਸ਼ਰੇਆਮ ਧਮਕੀ ਦੇ ਕੇ ਗਏ ਆ, ਇੱਥੋਂ ਬਾਹਰ ਨਿਕਲਣਗੇ ਅਸੀਂ ਵੱਢ ਦੇਣੇ ਮੁੰਡੇ।
ਅੱਛਾ।
ਠੀਕ ਹੈ, ਹੁਣ ਆਪਾਂ ਆਪਣੇ ਭਰਾ ਨੂੰ ਸੈਪਰੇਟ ਕਿੱਦਾਂ ਲੈ ਕੇ ਜਾ ਸਕਦੇ ਹਾਂ? ਉਹਨਾਂ ਨੇ ਆ ਕੇ ਮੈਨੂੰ ਦੱਸਿਆ, ਦੀਦੀ ਇੱਦਾਂ ਦਾ ਤੁਹਾਡੇ ਭਰਾ ਨੂੰ ਮਾਰ ਕੇ ਉਹਨਾਂ ਨੇ ਦੁਸਹਿਰਾ ਗਰਾਊਂਡ ਸਿੱਟਿਆ।
ਹੂੰ
ਠੀਕ ਹੈ, ਮੈਂ ਉੱਥੇ ਦੇਖਣ ਗਈ, ਇਹ ਹੈ ਨਹੀਂ ਸੀਗਾ।
ਹੂੰ
ਠੀਕ ਹੈ, ਇਹਨੂੰ ਮੁੰਡੇ, ਉਹੀ ਮੁੰਡੇ ਇਹਨੂੰ ਲੈ ਗਏ ਬਿਠਾ ਕੇ ਮਾਰਨ ਵਾਸਤੇ, ਉਹਨੂੰ ਹੋਰ ਕਿੱਥੇ ਲੈ ਗਏ।
ਹੂੰ ਹੂੰ।
ਹੁਣ ਇੱਥੇ ਸ਼ਰੇਆਮ ਮੈਨੂੰ ਧਮਕੀ ਦੇ ਕੇ ਗਏ ਆ ਸਾਨੂੰ।
ਕੌਣ ਧਮਕੀ ਕੌਣ ਦੇ?
ਉਹੀ ਮੁੰਡੇ ਦੇ ਕੇ ਗਏ।
ਨਹੀਂ, ਸਿਵਲ ਹਸਪੀਟਲ ਆਏ ਸੀ ਉਹ?
ਹਾਂਜੀ, ਇੱਥੇ ਉਹ ਪੱਟੀ ਕਰਾ ਕੇ ਗਏ ਨੇ।
ਉਹ ਵੀ ਸਰ ਪਰਚਾ
ਅੱਛਾ।
ਠੀਕ ਹੈ, ਉਹ ਵੀ ਪਰਚਾ ਕਰਾਉਣ ਆਏ ਸੀ।
ਕਰਾਉਣ ਆਏ ਸੀ।
ਉਹ ਇਹਨੂੰ ਧਮਕੀ, ਸਾਨੂੰ ਸ਼ਰੇਆਮ ਧਮਕੀ ਦੇ ਕੇ ਗਏ, ਅਸੀਂ ਵੱਢ ਦੇਣਾ, ਇੱਥੋਂ ਨਿਕਲਣ ਨਹੀਂ ਦੇਣਾ ਬਾਹਰ ਤੁਹਾਨੂੰ ਸਿਵਲ ਹਸਪੀਟਲ ਚੋਂ।
ਅੱਛਾ। ਅੱਛਾ ਜੀ।
ਇੰਨੀ ਧਮਕੀ ਸਾਨੂੰ ਇੱਥੇ ਦੇ ਕੇ ਗਏ। ਹੁਣ ਸਾਡਾ ਭਰਾ ਸੈਪਰੇਟ ਘਰ ਜਾਣਾ ਚਾਹੀਦਾ, ਅਸੀਂ ਆਹੀ ਬਸ ਕਹਿੰਦੇ।
SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ। ਕੱਲ ਪੂਰੇ ਭਾਰਤ ਦੇ ਵਿੱਚ ਹੋਲੀ ਦਾ ਤਿਉਹਾਰ ਬੜੀ ਸ਼ਰਧਾ ਤੇ ਧੂਮਧਾਮ ਦੇ ਨਾਲ ਮਨਾਇਆ ਗਿਆ, ਜਿੱਥੇ ਇਸ ਹੋਲੀ ਦੇ ਤਿਉਹਾਰ ਦੇ ਦਿਨ ਲੋਕ ਇੱਕ ਦੂਜੇ ਨੂੰ ਰੰਗ ਲਗਾਉਂਦੇ ਹਨ ਅਤੇ ਉੱਥੇ ਹੀ ਮਾੜੀ ਮੋਟੀ ਤਕਰਾਰ ਨੂੰ ਲੈ ਕੇ ਲੋਕਾਂ ਦੇ ਵਿੱਚ ਲੜਾਈ ਝਗੜੇ ਵੀ ਹੋ ਜਾਂਦੇ ਨੇ। ਉੱਥੇ ਹੀ ਜਲੰਧਰ ਦੇ ਬਸਤੀ ਇਲਾਕੇ ਦੇ ਦੁਸਹਿਰਾ ਗਰਾਊਂਡ ਦੇ ਵਿੱਚ ਹੋਲੀ ਦੀ ਰਾਤ ਨੌਜਵਾਨਾਂ ਤੇ ਹਮਲਾ ਕਰ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ਮੁਲਜ਼ਮਾਂ ਨੇ ਪਹਿਲਾਂ ਇੱਕ ਨੌਜਵਾਨ ਤੇ ਹਮਲਾ ਕੀਤਾ। ਜਦੋਂ ਉਸ ਦਾ ਦੋਸਤ ਉਸ ਨੂੰ ਬਚਾਉਣ ਦੇ ਲਈ ਆਇਆ ਤਾਂ ਦੋਸ਼ੀਆਂ ਨੇ ਉਸ ਨੂੰ ਆਪਣੇ ਨਾਲ ਤਿਲਕ ਨਗਰ ਲਿਜਾ ਕੇ ਉੱਥੇ ਬੇਰਹਿਮੀ ਦੇ ਨਾਲ ਉਸ ਦੀ ਕੁੱਟਮਾਰ ਕੀਤੀ। ਹਮਲਾਵਰ ਕੋਈ ਹੋਰ ਨਹੀਂ ਸਗੋਂ ਜ਼ਖਮੀ ਨੌਜਵਾਨ ਦੇ ਆਸ-ਪਾਸ ਰਹਿਣ ਵਾਲੇ ਕੁਝ ਸ਼ਰਾਰਤੀ ਅਨਸਰ ਹੀ ਸਨ। ਦੇਰ ਸ਼ਾਮ ਦੋਵਾਂ ਨੌਜਵਾਨਾਂ ਨੂੰ ਇਲਾਜ ਦੇ ਲਈ ਜਲੰਧਰ ਦੇ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ ਅਤੇ ਮਾਮਲੇ ਦੀ ਸੂਚਨਾ ਸਿਵਲ ਹਸਪਤਾਲ ਤੋਂ ਬਾਅਦ ਪੁਲਿਸ ਕੰਟਰੋਲ ਰੂਮ ਨੂੰ ਦਿੱਤੀ ਗਈ।
ਗੱਲ ਕੋਈ ਨਹੀਂ ਹੋਈ, ਮੁੰਡਾ ਮੇਰਾ ਹੋਲੀ ਖੇਡਣ ਗਿਆ, ਕਹਿੰਦਾ ਮੰਮੀ ਹੈਗਾ ਮਹੱਲੇ 'ਚ ਹੀ ਸੀਗਾ।
ਇੱਕਦਮ ਫਿਰ ਪਤਾ ਨਹੀਂ ਇਹਦਾ, ਮੈਂ ਫੋਨ ਕੀਤਾ, ਫੋਨ ਨਹੀਂ ਲੱਗਾ। ਮੈਂ ਕਿਹਾ ਕੀ ਹੋ ਗਿਆ? ਫਿਰ ਕਹਿੰਦਾ ਸੁੱਚ ਆਫ ਕੀਤਾ, ਮੁੰਡਿਆਂ ਨੇ ਫੋਨ ਖੋਹ ਲਿਆ, ਇਹਨੂੰ ਕੁੱਟ ਮਾਰ ਕੇ। ਛੋਟੇ ਬੱਚੇ ਨੇ ਦੱਸਿਆ ਕਿ ਉੱਥੇ ਤੁਹਾਡੇ ਪਾਰਕ 'ਚ ਪਿਆ ਵਾ ਦੁਸਹਿਰਾ ਗਰਾਊਂਡ ਦੇ। ਇਹ ਘਰ ਫਿਰ ਇਹ ਮੇਰੀ ਕੁੜੀ ਲੈ ਕੇ ਆਈ ਭੱਜ ਭੁੱਜ ਕੇ, ਲੱਭ ਲੁੱਭ ਕੇ, ਤੇ ਜਦ ਨੂੰ ਅਸੀਂ ਇਹ ਸਿਵਲ ਹਸਪੀਟਲ ਗਏ। ਇੱਕ ਇੱਕ ਤਾਂ ਮੇਰਾ ਮੁੰਡਾ ਵਾ, ਅਸੀਂ ਰਹਿਣਾ ਕਿਹਦੇ ਸਹਾਰੇ? ਮੇਰਾ ਇੱਕ ਇੱਕ ਤਾਂ ਮੁੰਡਾ ਹੈਗਾ।
ਦੇਸ਼ ਦੇ ਮਾਂ ਦਾ ਰੋ ਰੋ ਕੇ ਬੁਰਾ ਹਾਲ ਦਾ, ਇੱਕ ਮਾਂ ਰੋਂਦੀ ਵੀ ਕਿ ਕੋਈ ਗੱਲ ਤਾਂ ਹੋਊਗੀ, ਲੜਾਈ ਝਗੜੇ ਦਾ ਮੇਨ ਤਾਂ ਕੋਈ ਕਾਰਨ ਤਾਂ ਹੋਊਗਾ।
ਕੋਈ ਮੇਨ ਝਗੜਾ ਹੀ ਨਹੀਂ ਹੈਗਾ, ਕੁਛ ਨਹੀਂ ਹੈਗਾ। ਮੈਨੂੰ ਦੱਸਣ ਤੇ ਮੇਰੇ ਬੱਚੇ, ਇੱਕ ਇੱਕ ਤਾਂ ਮੇਰਾ ਮੁੰਡਾ ਹੈਗਾ, ਉਹਨਾਂ ਨੂੰ ਕੁੱਟ ਫੜ ਕੇ ਏਦਾਂ ਬੁਰੀ ਤਰ੍ਹਾਂ ਮਾਰ ਕੇ ਗਿਆ ਆ ਕਾੜਾ ਕੂੜਾ।
ਨਹੀਂ ਚਲੋ, ਇਦਾਂ ਤਾਂ ਕੋਈ ਕੁੱਟਦਾ ਨਹੀਂ, ਕੋਈ ਵਜ੍ਹਾ ਤਾਂ ਹੋਊਗੀ ਦੀਦੀ, ਕੋਈ ਨਾ ਕੋਈ ਗੱਲਬਾਤ ਹੋਊਗੀ ਕੋਈ।
ਵਜ੍ਹਾ ਵੁਜਾ ਤਾਂ ਕੋਈ ਨਹੀਂ ਹੈਗੀ, ਹੁਣ ਮੈਂ ਕੀ ਦੱਸਾਂ ਮੈਂ ਕਿਹੜਾ।
ਸਾਨੂੰ ਸ਼ਰੇਆਮ ਧਮਕੀ ਦੇ ਕੇ ਗਏ ਨੇ,
ਹਾਂਜੀ, ਕਿੰਨੇ
ਹਾਂ।
ਠੀਕ ਹੈ।
ਕਿੰਨਾਂ ਨੇ ਕੁੱਟੇ, ਉਹਨਾਂ ਨੇ ਧਮਕੀ ਦਿੱਤੀ?
ਹਾਂਜੀ, ਉਹ ਸ਼ਰੇਆਮ ਧਮਕੀ ਦੇ ਕੇ ਗਏ ਆ, ਇੱਥੋਂ ਬਾਹਰ ਨਿਕਲਣਗੇ ਅਸੀਂ ਵੱਢ ਦੇਣੇ ਮੁੰਡੇ।
ਅੱਛਾ।
ਠੀਕ ਹੈ, ਹੁਣ ਆਪਾਂ ਆਪਣੇ ਭਰਾ ਨੂੰ ਸੈਪਰੇਟ ਕਿੱਦਾਂ ਲੈ ਕੇ ਜਾ ਸਕਦੇ ਹਾਂ? ਉਹਨਾਂ ਨੇ ਆ ਕੇ ਮੈਨੂੰ ਦੱਸਿਆ, ਦੀਦੀ ਇੱਦਾਂ ਦਾ ਤੁਹਾਡੇ ਭਰਾ ਨੂੰ ਮਾਰ ਕੇ ਉਹਨਾਂ ਨੇ ਦੁਸਹਿਰਾ ਗਰਾਊਂਡ ਸਿੱਟਿਆ।
ਹੂੰ
ਠੀਕ ਹੈ, ਮੈਂ ਉੱਥੇ ਦੇਖਣ ਗਈ, ਇਹ ਹੈ ਨਹੀਂ ਸੀਗਾ।
ਹੂੰ
ਠੀਕ ਹੈ, ਇਹਨੂੰ ਮੁੰਡੇ, ਉਹੀ ਮੁੰਡੇ ਇਹਨੂੰ ਲੈ ਗਏ ਬਿਠਾ ਕੇ ਮਾਰਨ ਵਾਸਤੇ, ਉਹਨੂੰ ਹੋਰ ਕਿੱਥੇ ਲੈ ਗਏ।
ਹੂੰ ਹੂੰ।
ਹੁਣ ਇੱਥੇ ਸ਼ਰੇਆਮ ਮੈਨੂੰ ਧਮਕੀ ਦੇ ਕੇ ਗਏ ਆ ਸਾਨੂੰ, ਉਹੀ ਮੁੰਡੇ ਦੇ ਕੇ ਗਏ।
ਕੌਣ ਧਮਕੀ ਕੌਣ ਦੇ? ਨਹੀਂ, ਇੱਥੇ ਸਿਵਲ ਹਸਪਤਾਲ ਆਏ ਸੀ ਉਹ?
ਹਾਂਜੀ, ਇੱਥੇ ਉਹ ਪੱਟੀ ਕਰਾ ਕੇ ਗਏ ਨੇ।
ਉਹ ਵੀ ਸਰ ਪਰਚਾ
ਅੱਛਾ।
ਠੀਕ ਹੈ, ਉਹ ਵੀ ਪਰਚਾ ਕਰਾਉਣ ਆਏ ਸੀ।
ਕਰਾਉਣ ਆਏ ਸੀ।
ਉਹ ਇਹਨੂੰ ਧਮਕੀ, ਸਾਨੂੰ ਸ਼ਰੇਆਮ ਧਮਕੀ ਦੇ ਕੇ ਗਏ, ਅਸੀਂ ਵੱਢ ਦੇਣਾ, ਇੱਥੋਂ ਨਿਕਲਣ ਨਹੀਂ ਦੇਣਾ ਬਾਹਰ ਤੁਹਾਨੂੰ ਸਿਵਲ ਹਸਪੀਟਲ ਚੋਂ।
ਅੱਛਾ। ਅੱਛਾ ਜੀ।
ਇੰਨੀ ਧਮਕੀ ਸਾਨੂੰ ਇੱਥੇ ਦੇ ਕੇ ਗਏ। ਹੁਣ ਸਾਡਾ ਭਰਾ ਸੈਪਰੇਟ ਘਰ ਜਾਣਾ ਚਾਹੀਦਾ, ਅਸੀਂ ਆਹੀ ਬਸ ਕਹਿੰਦੇ।
SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।